ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪ੍ਰਧਾਨ ਸਾਹਿਬ, ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ, ਕੀ ਹੈ ਪੂਰਾ ਮਾਮਲਾ, ਥੋੜੀ ਜਾਣਕਾਰੀ ਦਿਓ ਜੀ।
ਦੇਖੋ, ਜੋ ਪੰਜਾਬ ਦੀ ਸਰਕਾਰ ਵੱਲੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਯੁੱਧ ਨਸ਼ਾ ਵਿਰੁੱਧ, ਉਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਕੱਲ ਭਗਵੰਤ ਮਾਨ ਨੇ ਇੱਕ ਸੱਚਾ ਸੌਦਾ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਚਕਾਰ ਹੋਇਆ ਸੀ, ਸੋ ਉਸ ਸੱਚਾ ਸੌਦਾ ਦੀ ਸਾਖੀ ਨੂੰ ਮੁੱਖ ਰੱਖਦਿਆਂ ਹੋਇਆ ਉਸਨੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਪੰਜਾਬ ਦੇ ਵਿੱਚ ਲੰਗਰ ਬਹੁਤ ਚੱਲਦੇ ਆ, ਤਾਂ ਭਗਵੰਤ ਮਾਨ ਨੇ ਉੱਥੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਸੱਚਾ ਸੌਦਾ ਕੀਤਾ ਸੀ, ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ। ਜਦ ਕਿ ਉਹ ਭੁੱਖੇ ਸਾਧੂ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਸਤਨਾ ਜੀ, ਸਤਿਗੁਰੂ ਸੈਣ ਜੀ, ਸਤਿਗੁਰੂ ਤਰਲੋਚਨ ਜੀ ਸਨ, ਉਹ ਭੁੱਖੇ ਸਾਧੂ ਨਹੀਂ ਸਨ। ਸੋ ਉਹ ਇੱਕ ਭੁੱਖੇ ਸਾਧੂ ਕਹਿ ਕੇ ਉਸਨੇ ਨਿਰਾਦਰ ਕੀਤਾ ਸਾਡੇ ਗੁਰੂਆਂ ਦਾ, ਸਾਡੇ ਰਹਿਬਰਾਂ ਦਾ, ਸਾਡੇ ਸਤਿਗੁਰਾਂ ਦਾ। ਸੋ ਅਸੀਂ ਜੋ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਾਂਗੇ। ਸੋ ਇਸ ਕਰਕੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਭਗਵੰਤ ਮਾਨ ਨੇ ਠੇਸ ਪਹੁੰਚਾਈ ਹੈ, ਜਿੱਥੇ ਉਹਨੇ ਕਿਹਾ ਕਿ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ, ਨਾਲ ਉਹਨੇ ਇਹ ਵੀ ਕਿਹਾ ਕਿ ਉਹ ਵਿਆਜ ਜਿਹੜਾ ਵਿਆਜ ਹੀ ਨਹੀਂ ਮੁੱਕਦਾ ਅਜੇ ਤੱਕ 20 ਰੁਪਏ ਦਾ, ਵਿਆਜ ਦੇ ਨਾਲ ਹੀ ਲੰਗਰ ਚੱਲੀ ਜਾਂਦੇ ਆ। ਬਹੁਤ ਹੀ ਅਤੀ ਨਿੰਦਣਯੋਗ ਭਗਵੰਤ ਮਾਨ ਦਾ ਬਿਆਨ ਹੈ। ਜਲਦੀ ਤੋਂ ਜਲਦੀ ਸਮੁੱਚੇ Ravidassia Samaj ਦੇ ਕੋਲੋਂ ਭਗਵੰਤ ਮਾਨ ਮਾਫੀ ਮੰਗੇ, ਨਹੀਂ ਤਾਂ ਅਗਰ 7 ਦਿਨ ਦੇ ਅੰਦਰ ਅੰਦਰ ਉਹ ਭਗਵੰਤ ਮਾਨ ਸਮੁੱਚੇ ਸਮਾਜ ਤੋਂ ਮਾਫੀ ਨਹੀਂ ਮੰਗਦਾ, ਤਾਂ ਫਿਰ ਇੱਕ ਇਹੋ ਜਿਹੀ ਰੂਪਰੇਖਾ ਤਿਆਰ ਕੀਤੀ ਜਾਵੇਗੀ ਜਿਸ ਰੂਪਰੇਖਾ ਦੇ ਨਾਲ ਅਗਰ ਪੰਜਾਬ ਦੇ ਹਾਲਾਤ ਕਿਸੇ ਵੀ ਤਰ੍ਹਾਂ ਦੇ ਨਾਲ ਵਿਗੜਦੇ ਤਾਂ ਜ਼ਿੰਮੇਵਾਰ ਮੌਜੂਦਾ ਮੁੱਖ ਮੰਤਰੀ ਸਿਰਫ ਭਗਵੰਤ ਮਾਨ ਹੋਵੇਗਾ। ਸੋ ਇਸ ਕਰਕੇ ਸਮਾਂ ਰਹਿੰਦਿਆਂ ਪੰਜਾਬ ਦੇ ਗਵਰਨਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਗਵੰਤ ਮਾਨ ਨੂੰ ਆਪਣੇ ਗਵਰਨਰ ਹਾਊਸ ਵਿੱਚ ਬੁਲਾ ਕੇ ਜਲਦੀ ਤੋਂ ਜਲਦੀ ਇਸ ਮਾਮਲੇ ਵਿੱਚ ਉਸ ਤੋਂ ਮਾਫੀ ਮੰਗਾਈ ਜਾਵੇ, ਸੋ ਤਾਂ ਜੋ ਪੰਜਾਬ ਦੇ ਹਾਲਾਤ ਜਿਹੜੇ ਆ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਰਹਿਣ ਔਰ ਅਮਨ ਅਮਾਨ ਜਿਹੜਾ ਪੰਜਾਬ ਦੇ ਵਿੱਚ ਹਰ ਤਰੀਕੇ ਦੇ ਨਾਲ ਬਣਿਆ ਰਹੇ। ਜੈ ਗੁਰਦੇਵ, ਧੰਨ ਗੁਰਦੇਵ।
ਮੁਰਦਾਬਾਦ ਦੇ ਨਾਲ ਲਾਹਨਤ ਵੀ ਲਾ ਦਿਆ ਕਰੋ ਜਰਾ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ satguru Kabir chowk ਵਿਖੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ।
ਕਰੋ ਯਾਰ।
ਜੋ ਕਾਰਨ ਹੈ, ਕੱਲ ਉਹਨਾਂ ਨੇ ਨਵੇਂ ਸ਼ਹਿਰ ਵਿਖੇ ਜੋ ਸਪੀਚ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਸੱਚਾ ਸੌਦਾ ਕੀਤਾ ਸੀਗਾ, ਉਹ ਸੱਚਾ ਸੌਦਾ ਕੀਤਾ ਕਿ 20 ਰੁਪਈਆਂ ਦਾ ਭੋਜਨ ਬਣਾ ਕੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀਗਾ ਜੀ।
ਜਿਸ ਦੇ ਵਿੱਚ ਭੋਜਨ ਛਕਣ ਵਾਲੇ ਕੌਣ ਸੀ ਮਹਾਂਪੁਰਸ਼? ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ, ਸਤਿਗੁਰੂ ਤਰਲੋਚਨ ਜੀ, ਸਤਿਗੁਰੂ ਸੈਨ ਜੀ। ਇਹਨਾਂ ਮਹਾਂਪੁਰਸ਼ਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਚਾ ਸੌਦਾ ਕਰਕੇ ਜਿਹੜਾ ਭੋਜਨ ਛਕਾਇਆ ਸੀ, ਹੋਰ ਅਨੇਕਾਂ ਸੰਤਾਂ ਨੂੰ ਵੀ ਛਕਾਇਆ ਨਾਲ। ਜਿਹੜਾ ਸ਼੍ਰੀਮਾਨ ਭਗਵੰਤ ਮਾਨ ਜੀ ਨੇ ਬੋਲਿਆ ਕਿ ਭੁੱਖੇ ਸਾਧੂਆਂ ਨੂੰ ਬੜਾ ਭੋਜਨ ਛਕਾਇਆ ਗਿਆ, ਪਰ ਇਹ ਜਿਹੜੀ ਹੈ ਸਾਡੇ ਸਮਾਜ ਪ੍ਰਤੀ ਜੋ ਮੰਦੀ ਸੋਚ ਜਿਹੜੀ ਉਹਦੀ ਮਾੜੀ ਇਹ ਬੋਲੀ ਗਈ ਆ, ਉਹ ਨਹੀਂ ਸੀ ਬੋਲਣੀ ਚਾਹੀਦੀ, ਕਿਉਂਕਿ ਹਰ ਇੱਕ ਸਮਾਜ ਦੇ ਵਿੱਚ ਜਾਗਰੂਕ ਹੈ, ਹਰ ਇੱਕ ਸਮਾਜ ਦੇ ਵਿੱਚ ਜੀਵ ਜਿਹੜਾ ਪੜ੍ਹਿਆ ਲਿਖਿਆ ਹੈ। ਪਹਿਲਾਂ ਵਾਲਾ ਉਹ ਚੀਜ਼ਾਂ ਨਹੀਂ ਆ ਕਿ ਇਤਿਹਾਸ ਨੂੰ ਜੋ ਬੋਲ ਦਿੱਤਾ ਜਾਂਦਾ ਸੀਗਾ ਉਹ ਦੁਹਰਾਇਆ ਜਾਂਦਾ ਸੀ ਤੇ ਲੋਕੀ ਉੱਤੇ ਅਮਲ ਕਰੀ ਜਾਂਦੇ ਸੀਗੇ, ਪਰ ਇਹ ਉਹ ਚੀਜ਼ਾਂ ਨਹੀਂ ਗੀਆਂ। ਹੁਣ ਇਤਿਹਾਸ ਪੜ੍ਹਿਆ ਜਾਂਦਾ, ਇਤਿਹਾਸ ਦੇ ਵਿੱਚ ਕੀ ਆ ਕਿ ਸੱਚਾ ਸੌਦਾ ਕਿੱਥੇ ਕੀਤਾ ਗਿਆ ਸੀਗਾ? ਸ੍ਰੀ ਚੁੜਕਣਾ ਸਾਹਿਬ ਵਿਖੇ, ਜਿੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਯਾਦਗਾਰ ਪੂਰੀ ਹੈ ਜੀ, ਉੱਥੇ ਇਹ ਸੱਚਾ ਸੌਦਾ ਕੀਤਾ ਗਿਆ ਸੀਗਾ। ਸੋ ਸਾਡੇ ਪੂਰੇ ਸਮਾਜ ਦੇ ਪ੍ਰਤੀ ਜੋ ਮਾੜੀ ਸੋਚ ਉਸਨੇ ਬੋਲੀ ਹੈ ਗੁਰੂਆਂ ਦੇ ਪ੍ਰਤੀ, ਉਹਦੀ ਅਸੀਂ ਨਿੰਦਣਯੋਗ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਜੀ ਇਸ ਬਾਰੇ ਮਾਫੀ ਨਹੀਂ ਮੰਗਦੇ ਹੋ ਤੇ ਜੋ ਸਾਡੇ ਸਮਾਜ ਦੇ ਵੱਲੋਂ ਜਿਹੜਾ ਵੀ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਇਹ ਲੀਕਿਆ ਜਾਊਗਾ ਅੱਗੇ ਦੀ ਲੀਕ, ਉਹ ਅਸੀਂ ਉਸ ਦੇ ਉੱਪਰ ਅਮਲ ਕਰਾਂਗੇ, ਉਸ ਦੇ ਨਾਲ ਚੱਲਾਂਗੇ, ਜੇ ਭਗਵੰਤ ਮਾਨ ਜੀ ਮਾਫੀ ਨਹੀਂ ਮੰਗਦੇ ਤਾਂ। ਜੈ ਗੁਰਦੇਵ, ਧੰਨ ਗੁਰਦੇਵ।
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੰਗਾ ਜੀ, ਆ 2 ਮਿੰਟ ਬੋਲੋ।